ਅਮਰੀਕਾ ਕਹਿੰਦੇ ਵੀ ਕੁਝ ਹਫ਼ਤੇ ਹੀ ਪਰੇ ਹੈਗਾ ਆ ਇਕਨੋਮਿਕ ਸ਼ੌਕ ਤੋਂ। ਇਹ ਇੱਕ ਬਹੁਤ ਵੱਡਾ ਇਕਨੋਮਿਕ ਸ਼ੌਕ ਹੋਊਗਾ। ਚਾਈਨਾ ਤੇ ਅਮਰੀਕਾ ਦੇ ਵਿੱਚ ਜਿਹੜੀ ਟ੍ਰੇਡ ਆ, ਉਹ ਬਹੁਤ ਬੁਰੀ ਤਰ੍ਹਾਂ ਡੁੱਬ ਰਹੀ ਹੈਗੀ ਆ। ਦਾ ਇਕਨੋਮਿਸਟ ਨੇ ਅੱਜ ਇਹ ਆਰਟੀਕਲ ਛਾਪਿਆ ਹੈਗਾ। 5 ਸਾਲ ਪਹਿਲਾਂ ਜਦੋਂ ਪੈਂਡੈਮਿਕ ਆਇਆ ਸੀ, ਉਸ ਟਾਈਮ ਦੇ ਉੱਤੇ ਪੂਰੀ ਦੁਨੀਆ ਦੀ ਜਿਹੜੀ ਗਲੋਬਲ ਇਕਨੋਮੀ ਆ, ਉਹ ਇੱਕ ਤਰ੍ਹਾਂ ਦੇ ਨਾਲ ਪੂਰੀ ਡਾਊਨ ਹੋ ਗਈ ਸੀ ਤੇ ਸਾਰਾ ਕੁਝ ਹੀ ਬੰਦ ਹੋ ਗਿਆ ਸੀ। ਆਪਾਂ ਨੂੰ ਪਤਾ ਹੀ ਹੈ ਵੀ ਰੈਸਟੋਰੈਂਟ, ਟਰੈਵਲ, ਕੰਪਨੀਆਂ, ਸਾਰਾ ਕੁਝ। ਸੋ 9 ਅਪ੍ਰੈਲ ਤੋਂ ਪਹਿਲਾਂ ਜਿਹੜਾ ਆ ਟੈਰਿਫ ਲਾ ਦਿੱਤਾ ਗਿਆ। ਅਮਰੀਕਨ ਕੰਜ਼ਿਊਮਰ ਤੇ ਜਿਹੜੇ ਬਿਜ਼ਨੈਸਸ ਆ, ਉਹ ਆਲਰੇਡੀ ਬਹੁਤ ਵਰੀਡ ਹੈਗੇ ਆ। Federal Reserve Board manufacturing output ਜੋ ਆ, ਉਹ ਰੈਕੋਰਡ ਲੋ ਹੋਈ ਆ ਅਪ੍ਰੈਲ ਮਹੀਨੇ 'ਚ। ਤੇ ਅਮਰੀਕਨਸ ਜਿਹੜੇ ਆ ਇਸ ਟਾਈਮ ਕਾਫੀ ਜਿਹੜੇ ਫਿਕਰਮੰਦ ਆ, ਖਾਸ ਕਰਕੇ ਜਿਹੜੇ ਸਮਾਲ ਬਿਜ਼ਨਸ ਓਨਰਸ ਵੀ ਸਾਡਾ ਬਣਨਾ ਕੀ ਆ। ਬਹੁਤ ਸਾਰੇ ਜਿਹੜੇ ਬਿਜ਼ਨੈਸਸ ਆ, ਵਾਲਮਾਰਟ, ਟਾਰਗੇਟ, ਐਮਾਜ਼ਨ, ਜਿਹੜੇ ਚਾਈਨਾ ਦੀਆਂ ਚੀਜ਼ਾਂ ਦੇ ਉੱਤੇ ਡਿਪੈਂਡ ਕਰਦੇ ਆ, ਚਾਈਨਾ ਤੋਂ ਜਿਹੜੀ ਸਾਰੀ ਆਉਂਦੀ ਆ, ਤੇ ਉਹਨਾਂ ਨੂੰ ਪ੍ਰਾਈਸਸ ਬਹੁਤ ਅਪ ਕਰਨੀਆਂ ਪੈਣੀਆਂ। ਕੱਲ ਖਬਰ ਸਾਂਝੀ ਕੀਤੀ ਸੀ ਕਿਸ ਤਰ੍ਹਾਂ ਐਮਾਜ਼ਨ ਨੂੰ ਲੈ ਕੇ ਟਰੰਪ ਹੋਣਾ ਦਾ ਐਡਮਿਨਿਸਟ੍ਰੇਸ਼ਨ ਬੜਾ ਔਖਾ ਹੋਇਆ ਵੀ ਜੇ ਕਿਤੇ ਉਹਨਾਂ ਨੇ ਵੈਬਸਾਈਟ ਦੇ ਉੱਤੇ ਉਹ ਲਿਖ ਦਿੱਤਾ ਵੀ ਆਹ ਚੀਜ਼ ਇੰਨੇ ਟੈਰਿਫ ਲੱਗਣ ਕਰਕੇ ਇੰਨੀ ਕੀਮਤ ਵੱਧ ਰਹੀ ਆ, ਉਹਦੇ ਨਾਲ ਜਿਹੜੀ ਸਾਡੀ ਬਦਨਾਮੀ ਹੋਊਗੀ। ਤੇ ਜਿਹੜੇ ਨਵੇਂ ਡਾਟੇ ਆ ਰਹੇ ਆ, ਕਹਿੰਦੇ ਵੀ 25 ਅਪ੍ਰੈਲ ਵਾਲਾ ਜਿਹੜਾ ਵੀਕ ਆ ਐਂਡ ਹੋਣ ਤੇ, ਉਹਦੇ ਚ ਜੋ 5.5 ਲੱਖ ਟਨ ਗੁੱਡਸ ਅਰਾਈਵ ਹੋਈਆਂ ਲਾਸ ਐਂਜਲਸ ਤੇ ਲੌਂਗ ਬੀਚ ਵਾਲੇ ਤੇ 10 ਕੰਟੇਨਰਸ ਇਹ ਆਏ ਹੈਗੇ ਆ। ਅੱਗੇ ਨਾਲੋਂ ਜਿੱਥੇ ਵੀ ਸ਼ਿਪ ਯਾਰਡ ਹੈਗੇ ਆ, ਉੱਥੇ ਦੇਖੋ ਵੀ ਬਹੁਤ ਜ਼ਿਆਦਾ ਜਿਹੜਾ ਟ੍ਰੈਫਿਕ ਆ ਉਹ ਘਟ ਗਿਆ ਹੈਗਾ। ਟਰੱਕਰਸ ਕੋਲ ਵੀ ਜਿਹੜੇ ਲੋਡ ਆ ਉਹ ਨਹੀਂ ਮਿਲ ਰਹੇ ਹੈਗੇ। ਸੋ ਓਵਰਆਲ ਜਿਹੜੀ ਸਿਚੁਏਸ਼ਨ ਆ, ਉਹ ਥੋੜੇ ਹਫ਼ਤਿਆਂ ਦੇ ਵਿੱਚ ਕਹਿੰਦੇ ਵੀ ਦਿਖਣੀ ਸ਼ੁਰੂ ਹੋਊਗੀ ਵੀ ਕਾਫੀ ਜ਼ਿਆਦਾ ਝਟਕਾ ਲੱਗਣ ਜਾ ਰਿਹਾ ਹੈਗਾ। ਬਹੁਤ ਸਾਰੇ ਸ਼ਿਪਿੰਗ ਫਰਮਸ ਜਿਹੜੀਆਂ ਆ, ਉਹ ਬੜੀਆਂ ਹੀ ਜਿਹੜੀਆਂ ਫਿਕਰਮੰਦ ਹੈਗੀਆਂ ਆ। ਕਹਿੰਦੇ ਵੀ 5 ਸਾਲਾਂ ਬਾਅਦ ਮਸੀ ਮਸੀ ਜਿਹੜਾ ਸੈੱਟ ਹੋਇਆ ਸੀਗਾ, ਹਾਲਾਂਕਿ ਪੈਂਡੈਮਿਕ ਤੋਂ ਬਾਅਦ ਸੁਏਜ਼ ਕਨਾਲ ਵੀ ਬਲੌਕ ਹੋਈ, ਹੋਟੀਜ਼ ਵਾਲੇ ਜਿਹੜੇ ਰੈੱਡ ਸੀ ਦੇ ਵਿੱਚ ਅਟੈਕ ਕਰ ਰਹੇ ਸੀ, ਤੇ ਹੁਣ ਜਿਹੜਾ ਟ੍ਰੇਡ ਵਾਰ ਹੋ ਚੱਲ ਰਿਹਾ ਹੈਗਾ, ਇਹਦਾ ਅਸਰ ਬਹੁਤ ਜ਼ਿਆਦਾ ਹੋਊਗਾ। ਅਮਰੀਕਨ ਹਜੇ ਸਫਰ ਨਹੀਂ ਕਰ ਰਿਹਾ, ਪਰ ਕਹਿੰਦੇ ਪਈ ਆਉਣ ਵਾਲਾ ਜਿਹੜਾ ਸਮਾਂ ਆ ਬਾਹਲਾ ਗੁੱਡ ਨਹੀਂ ਲੱਗਦਾ ਹੈ।
ਜੀ ਬਿਲਕੁਲ, ਚਲੋ ਹੋਪਫੁਲੀ ਬੈਟਰ ਰਵੇ, ਆਪਾਂ ਆਸ ਉਮੀਦ ਜਿਹੜੀ ਉਹ ਕਰਦੇ ਹਾਂ, ਪਰ ਇਹ ਆ ਵੀ ਆਪਣੇ ਆਪ ਨੂੰ ਰੈਡੀ ਜਿਹੜਾ ਉਹ ਜ਼ਰੂਰ ਰੱਖਣਾ ਚਾਹੀਦਾ ਹੈ। ਇਕਨੋਮਿਕਲੀ ਬੰਦਾ ਦੇਖੇ ਵੀ ਕੀ ਸਿਚੁਏਸ਼ਨ ਜਿਹੜੀ ਉਹ ਚੱਲ ਰਹੀ ਹੈ ਤੇ ਕਿੱਦਾਂ ਜਿਹੜਾ ਆ ਉਹਦੇ ਵਿੱਚ ਆਪਾਂ ਬੈਟਰ ਆਪਣੇ ਆਪ ਨੂੰ ਜਿਹੜਾ ਪ੍ਰਿਪੇਅਰ ਕਰਕੇ ਰੱਖੀਏ, ਖਾਸ ਕਰਕੇ ਫਿਊਚਰ ਨੂੰ ਲੈ ਕੇ। ਹਰਜੋਤ ਸਿੰਘ ਜੀ, US ਜਿਹੜੇ ਫਾਈਟਰ ਜੈਟਸ ਆ ਉਹ ਕਹਿੰਦੇ ਵੀ ਜਿਹੜੇ ਹਾਊਦੀਜ਼ ਦੇ ਉੱਤੇ ਲਗਾਤਾਰ ਜਿਹੜੇ ਉੱਥੇ ਹਮਲਾ ਕਰ ਰਹੇ ਆ। ਸੋ ਪਰ ਕਹਿੰਦੇ ਵੀ ਇੱਕ ਜਿਹੜੇ ਫਾਈਟਰ ਜੈਟ ਆ ਏਅਰਕ੍ਰਾਫਟ ਕੈਰੀਅਰ ਤੋਂ ਕਹਿੰਦੇ ਵੀ ਉਹ ਹਾਊਦੀ ਫਾਇਰ ਦੇ ਅੰਡਰ ਵੀ ਜਿਹੜਾ ਉਹ ਆ ਗਿਆ ਸੀਗਾ। ਹਾਊਦੀਜ਼ ਵੀ ਲਗਾਤਾਰ ਜਿਹੜੇ ਆ ਅਮਰੀਕਾ ਦੇ ਉੱਤੇ ਹਮਲਾ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉੱਥੇ ਕਰ ਰਹੇ ਹੈਗੇ ਆ। ਸੋ ਕਹਿੰਦੇ ਵੀ ਇਹ ਜਿਹੜੀ ਸਿਚੁਏਸ਼ਨ ਆਪਾਂ ਦੇਖ ਰਹੇ ਹਾਂ ਵੀ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਉੱਥੇ ਬਣੀ ਪਈ ਆ। ਹੁਣੇ-ਹੁਣੇ ਰੀਸੈਂਟਲੀ ਹੋਏ ਹਮਲੇ ਦੇ ਵਿੱਚ ਵੀ ਦਰਜਨਾਂ ਹੀ ਲੋਕਾਂ ਦੀਆਂ ਉੱਥੇ ਜਿਹੜੀਆਂ ਉਹ ਮੌਤਾਂ ਦੀ ਰਿਪੋਰਟ ਆਈ ਹੈਗੀ ਆ। ਤੇ ਦੂਜੇ ਪਾਸੇ ਜਿਹੜਾ ਹਰਜੋਤ ਸਿੰਘ ਜੀ, ਬ੍ਰੇਕ ਦਾ ਵਕਤ ਆ, ਪਰ ਬ੍ਰੇਕ ਤੋਂ ਬਾਅਦ ਦੇ ਵਿੱਚ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ ਵੀ ਜਿੱਥੇ ਰਾਸ਼ਟਰਪਤੀ ਟਰੰਪ ਦਾਅਵਾ ਕਰ ਰਹੇ ਸੀ ਵੀ ਆਪਾਂ ਲੜਾਈਆਂ ਜਿਹੜੀਆਂ ਚੱਲ ਰਹੀਆਂ ਉਹ ਵੀ ਖਤਮ ਕਰਨੀਆਂ ਆ, ਪਰ ਨਵੀਆਂ ਜਿਹੜੀਆਂ ਲੜਾਈਆਂ ਆ ਉਹਦੇ ਬਣਨ ਦੇ ਜਿਹੜੇ ਅਸਾਰ ਆ ਉਹ ਇਸ ਟਾਈਮ ਬਣੇ ਆ। ਤੇ ਇਹ ਜਿਹੜੇ ਦੋ ਮੁਲਕ ਇੰਡੀਆ ਪਾਕਿਸਤਾਨ ਵਾਲੇ, ਉਹ ਟਰੰਪ ਹੁਣਾਂ ਦੇ ਕੰਨ ਦੇ ਵਿੱਚ ਕਿਹੜੀਆਂ ਲੂਤੀਆਂ ਫੂਕਣ ਡਏ ਆ, ਕਿਹੜੇ ਕਿਹੜੇ ਬੰਦੇ ਤੇ ਕਿੱਦਾਂ ਕਿੱਦਾਂ ਮਨੀ ਜਿਹੜੀ ਆ ਉਹ ਇਸ ਟਾਈਮ ਉਹ ਸਪੈਂਡ ਕਰ ਰਹੇ ਆ, ਉਸ ਦੇ ਬਾਰੇ ਥੋੜੀ ਜਿਹੜੀ ਚਰਚਾ।